ਗੁਰਦਾਸਪੁਰ ਤੋਂ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦਾ ਅੱਜ ਫਿਰ ਕਿਸਾਨ ਜਥੇਬੰਦੀਆਂ ਨੇ ਡਟਵਾਂ ਵਿਰੋਧ ਕੀਤਾ, ਪਰ ਪੁਲਿਸ ਅਧਿਕਾਰੀਆਂ ਦੇ ਵਿੱਚ ਪੈਣ ਕਾਰਨ ਦੋਵੇਂ ਧਿਰਾਂ ਵਿਚਕਾਰ ਇਸ ਗੱਲ ਨੂੰ ਲੈ ਕੇ ਸਹਿਮਤੀ ਬਣੀ ਕਿ ਇੱਕ ਦੂਜੇ ਨੂੰ ਸਵਾਲ ਵਧੀਆ ਮਾਹੌਲ ਵਿੱਚ ਪੁੱਛੇ ਜਾਣ, ਜਿਸ ਕਾਰਨ ਹੁਣ ਲੱਗਦਾ ਹੈ ਕਿ ਗੁਰਦਾਸਪੁਰ ਵਿੱਚ ਭਾਜਪਾ ਉਮੀਦਵਾਰ ਅਤੇ ਕਿਸਾਨ ਆਗੂਆਂ ਦਾ ਟਕਰਾਅ ਟਲ ਜਾਵੇਗਾ।
ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦਿਆਂ ਅਫਸੋਸ ਦੇ ਦੋ ਸ਼ਬਦ ਨੇ ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, 16 ਹੁਣ ਮਰ ਗਏ। ਨਹੀਂ, ਤੁਸੀਂ ਹਮੇਸ਼ਾ ਨਹੀਂ ਜੀ, ਜਿਹੜੀ ਮੈਂ ਗੱਲ ਕਰਦਾ, 16 ਹੁਣ ਮਰ ਗਏ, 421 ਦੀ ਸਾਡੇ ਕੋਲ ਲਿਸਟ ਆ, ਤੁਸੀਂ ਹਸਪੀਟਲਾਂ ਤੋਂ ਲੈ ਲਓ। 16 ਮਰ ਗਏ, 33 ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪਡ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ। ਕੀ ਇਹ ਸਰਕਾਰ ਦਾ ਤਸ਼ੱਦਦ ਨਹੀਂ? ਤੇ ਦੇਸ਼ ਦੀ ਰਾਜਧਾਨੀ ਜਿਹੜੀ ਹੈ
ਨੂੰ ਲੈ ਕੇ ਵਿਰੋਧ ਕੀਤਾ ਗਿਆ, ਕਿਸ ਦਾ ਕੀਤਾ ਗਿਆ ਤੇ ਪੁਲਿਸ ਵੱਲੋਂ ਕੀ ਪ੍ਰਬੰਧ ਸੀ?
ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ, ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ ਬੀਜੇਪੀ ਦੇ ਜਿਹੜਾ ਲੀਡਰ ਖਲੋਤੇ ਨੇ ਇੱਥੋਂ ਐਮਪੀ ਦੀ ਸੀਟ ਤੇ, ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ। ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਇੱਕ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ, ਉਹਦੇ ਲਈ ਸਹਿਮਤੀ ਹੋ ਗਈ, ਜਿਹੜਾ ਕਿ ਲਾਅ ਐਂਡ ਆਰਡਰ the duty ਵੀ ਸਾਡੀ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ। ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ। ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ, ਉਹਨਾਂ ਨੇ ਸੁਣੀਆਂ ਵੀ ਆ। ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਵੀ ਜਿਹਦੇ ਕੋਲ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘੱਟੋ ਘੱਟ ਬੋਲੋ ਬਹੁਤ ਵਧੀਆ, ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ। ਜਦੋਂ ਤੁਸੀਂ ਕਿਸੇ ਨਾਲ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤਾਂ ਫਿਰ ਮੇਰੇ ਖਿਆਲ ਮੁਤਾਬਕ ਤੁਹਾਡੇ ਕੰਮ ਨਹੀਂ ਕਰੇਗਾ।
ਸਰ, ਕਿਸ ਪਾਰਟੀ ਨਾਲ ਸੰਬੰਧਿਤ ਸੀ ਉਮੀਦਵਾਰ?
ਇਹ ਉਮੀਦਵਾਰ ਜਿਹੜੇ ਬੀਜੇਪੀ ਪਾਰਟੀ ਦੇ ਸੀ ਬੱਬੂ ਜੀ, ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਧੇਰ ਗਰੁੱਪ ਜੀ ਦੇ ਹੈਗੇ ਨੇ। ਜਿਹੜੇ ਪੰਧੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ। ਜਿਹੜੇ ਇਹਨਾਂ ਨੂੰ ਇੱਥੇ ਨੁਮਾਇੰਦਗੀ ਕਰ ਰਹੇ ਸੀ ਰਵਿੰਦਰ ਸਿੰਘ ਮਸਾਨੀਆ, ਉਹ ਵੈਰੀ ਨਾਈਸ, ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ, ਰਾਜੂ ਜੀ ਆਏ ਸੀ, ਉਹ ਵੀ ਸਾਡੇ ਆਪਣੇ ਨੇ, ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਹੈ।
ਕੋਈ ਘਟਨਾ ਤੇ ਸਰ ਵਾਪਰੀ ਬਾਣ ਸਵਾਮੀ ਕੋਲ?
ਨਹੀਂ ਜੀ, ਘਟਨਾ ਕੋਈ ਨਹੀਂ ਵਾਪਰੀ, ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦਿਆਮਾ ਜੀ ਆਈਪੀਐਸ, ਉਹਨਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਲਾਅ ਆਰਡਰ ਕਾਇਮ ਰੱਖ ਰਹੇ ਨੇ। ਇੱਥੇ ਸ੍ਰੀ ਬਲਵਿੰਦਰ ਸਿੰਘ ਐਸਪੀਡੀ ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ। ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਇੱਥੇ।
ਗੁਰਦਾਸਪੁਰ ਦਾ ਜੇ ਤੁਸੀਂ ਕੋਈ ਸਾਡੇ ਮੂੰਹ ਚੋਂ ਕੋਈ ਆਪਾਂ ਕੋਈ ਐਸੀ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰਨ ਜਾਂ ਦੇਣ ਨਹੀਂ ਕਿਤੇ, ਹਮੇਸ਼ਾ ਤੁਹਾਡੀ ਗੱਲ ਹੀ ਕੀਤੀ, ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖੀ। ਪਰ ਜੇ
ਥੋੜੇ ਸ਼ਬਦਾਂ 'ਚ ਵਧੀਆ ਸ਼ਬਦਾਂ 'ਚ ਗੱਲ ਸੋਹਣੀ ਲੱਗਦੀ। ਮੈਂ ਕਹਿੰਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਅਫਸਰ ਦਾ, ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦਿਆਂ ਅਫਸੋਸ ਦੇ ਦੋ ਸ਼ਬਦ ਨੇ ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, 16 ਹੁਣ ਮਰ ਗਏ। ਨਹੀਂ, ਤੁਸੀਂ ਹਮੇਸ਼ਾ ਨਹੀਂ ਜੀ, ਜਿਹੜੀ ਮੈਂ ਗੱਲ ਕਰਦਾ, 16 ਹੁਣ ਮਰ ਗਏ। 421 ਦੀ ਸਾਡੇ ਕੋਲ ਲਿਸਟ ਹੈ, ਤੁਸੀਂ ਹਸਪੀਟਲਾਂ ਤੋਂ ਲੈ ਲਓ। 16 ਮਰ ਗਏ, 33 ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪਡ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ। ਕੀ ਇਹ ਸਰਕਾਰ ਦਾ ਤਸ਼ੱਦਦ ਨਹੀਂ? ਤੇ ਦੇਸ਼ ਦੀ ਰਾਜਧਾਨੀ ਜਿਹੜੀ ਹੈ।